ਆਪ ਵੱਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਵੱਡੇ ਭਾਗ ਹੋਇਆ ਕਰਦੇ ਹਨ ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਕਰਦਾ ਹੈ। ਹਰ ਇੱਕ ਦੇ ਭਾਗਾਂ ਦੇ ਵਿੱਚ ਸਤਿਗੁਰ ਜੀ ਨੇ ਸਤ ਸੰਗਤ ਨਹੀਂ ਲਿਖੀ। ਇੱਕ ਜਾਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਕੋਈ ਗੁਰੂ ਦੇ ਨੇੜੇ ਹੋ ਕਰਕੇ ਵੀ ਸ਼ਰਨ ਵਿੱਚ ਨਹੀਂ ਆ ਸਕਦੇ ਤੇ ਕਈਆਂ ਨੂੰ ਸਤਿਗੁਰ ਜੀ ਕੋਹਾਂ ਮੀਲਾਂ ਤੋਂ ਬਿਠਾ ਕਰਕੇ ਸਤ ਸੰਗਤ ਦੇ ਵਿੱਚ ਲੈ ਕੇ ਆਉਂਦਾ ਹੈ। ਜਿਸ ਦੇ ਉੱਤੇ ਕਿਰਪਾ ਹੈ, ਬਖਸ਼ਿਸ਼ ਹੈ, ਰਹਿਮਤ ਹੈ, ਉਹ ਚਾਹੇ ਕਿਤੇ ਵੀ ਬੈਠਾ ਹੋਵੇ, ਅੰਮ੍ਰਿਤ ਵੇਲਾ ਹੋਣਾ ਹੈ, ਨਿਤਨੇਮ ਦਾ ਟਾਈਮ ਹੋਣਾ ਹੈ ਤੇ ਉਸ ਦੀ ਸੁਰਤ ਗੁਰੂ ਘਰ ਦੇ ਨਾਲ ਸਤਸੰਗਤ ਦੇ ਵਿੱਚ ਹੀ ਹੋਣੀ ਹੈ, ਕਿਉਂਕਿ ਸਮਾਂ ਹੋ ਗਿਆ। ਜਦੋਂ ਨਿਤਨੇਮ ਲਗਾਤਾਰ ਮਨੁੱਖ ਕਰਦਾ ਰਵੇ ਨਾ, ਲਗਾਤਾਰ ਕਰਦਾ ਰਵੇ ਤੇ ਸਤਿਗੁਰ ਐਸੀ ਬਖਸ਼ਿਸ਼ ਕਰ ਦਿੰਦੇ ਹਨ ਕਿ ਫਿਰ ਮਨੁੱਖ ਚਾਹ ਕਰਕੇ ਵੀ ਨਿਤਨੇਮ ਦੇ ਵਿੱਚ ਨਾਗਾ ਨਹੀਂ ਪਾ ਸਕਦਾ। ਪਰ ਜਿਨ੍ਹਾਂ ਦੇ ਭਾਗਾਂ ਦੇ ਵਿੱਚ, ਕਰਮਾਂ ਦੇ ਵਿੱਚ ਨਹੀਂ, ਉਹ ਭਾਵੇਂ ਸਤ ਸੰਗਤ ਦੇ ਵਿੱਚ ਕਿਉਂ ਨਾ ਬੈਠੇ ਹੋਣ, ਉਹਨਾਂ ਦਾ ਧਿਆਨ ਗੁਰੂ ਵਾਲੇ ਪਾਸੇ ਨਹੀਂ, ਸਤ ਸੰਗਤ ਵਾਲੇ ਪਾਸੇ ਨਹੀਂ, ਬਾਣੀ ਵਾਲੇ ਪਾਸੇ ਨਹੀਂ। ਬਖਸ਼ਿਸ਼ ਤੋਂ ਬਿਨਾਂ ਖੁਸ਼ੀਆਂ ਪ੍ਰਾਪਤ ਨਹੀਂ ਹੋਇਆ ਕਰਦੀਆਂ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸ਼ਲੋਕ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 709 ਅਤੇ 10 ਅੰਗ ਤੇ ਬਖਸ਼ਿਸ਼ ਕਰਦੇ ਹਨ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲਤਾ ਦੇ ਸੋਮੇ ਦਇਆ ਕਰਨ ਵਾਲੇ, ਹਰ ਇੱਕ ਵਿਕਾਰੀ ਦੁਨਿਆਵੀ ਮਾਇਆ ਤੋਂ ਰਹਿਤ ਰਹਿਣ ਵਾਲੇ, ਸਦਾ ਨਿਰਲੇਪ ਰਹਿਣ ਵਾਲੇ ਉਸ ਮਾਲਕ ਦਾ ਹਮੇਸ਼ਾ ਨਾਮ ਜਪਦੇ ਰਹਿਣਾ ਚਾਹੀਦਾ ਹੈ। ਜਿਸ ਨੇ ਵੀ ਉਸ ਮਾਲਕ ਦਾ ਨਾਮ ਜਪਿਆ ਹੈ, ਸਿਫਤ ਸਲਾਹ ਕੀਤੀ ਹੈ, ਕੀਰਤਨ ਕੀਤਾ ਹੈ, ਦੁੱਖ ਹਰਣੰ ਉਚਰਣੰ ਨਾਮ ਕੀਰਤਨ ਹੈ, ਉਸ ਦੇ ਸਾਰੇ ਹੀ ਦੁੱਖਾਂ ਕਲੇਸ਼ਾਂ ਦਾ ਨਾਸ ਉਸ ਮਾਲਕ ਨੇ ਕਰ ਦਿੱਤਾ, ਪ੍ਰਮਾਤਮਾ ਨੇ ਕਰ ਦਿੱਤਾ। ਉਚਰਣੰ ਨਾਮ ਕੀਰਤਨ ਹੈ। ਜਿਸ ਦੇ ਦੁੱਖ ਖਤਮ ਹੋ ਗਏ, ਕਲੇਸ਼ ਖਤਮ ਹੋ ਗਏ, ਉਸ ਨੂੰ ਸ਼ਰਨ ਦੇ ਵਿੱਚ ਲੈ ਲਿਆ ਤੇ ਉਹ ਮਨੁੱਖ ਗੁਰੂ ਦੀ ਸਿਫਤ ਸਲਾਹ ਕਰਨ ਲੱਗ ਪਿਆ, ਗੁਰੂ ਦੇ ਨਾਲ ਸੁਰਤ ਜੁੜਨੀ ਸ਼ੁਰੂ ਹੋ ਗਈ। ਪਰ ਜਿਸ ਨੇ ਨਾਮ ਜਪਿਆ, ਜਿਨ੍ਹਾਂ ਦੇ ਉੱਤੇ ਕਿਰਪਾ ਹੋਈ, ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ, ਜਿਹੜੇ ਨਾਮ ਜਪਣ ਲੱਗ ਪਏ, ਸਿਮਰਨ ਕਰਨ ਲੱਗ ਪਵੇ, ਦਇਆਲ ਪੁਰਖ ਭਗਵਾਨ ਹੈ, ਫਿਰ ਉਹ ਦਿਆਲਤਾ ਦਾ ਸੋਮਾ, ਦਇਆ ਦਾ ਸਾਗਰ ਮਾਲਕ ਉਸ ਦੇ ਉੱਤੇ ਬਖਸ਼ਿਸ਼ ਕਰ ਦਿੰਦਾ ਹੈ। ਐਸੀ ਰਹਿਮਤ ਵਰਸਦੀ ਹੈ, ਨਾਨਕ ਲਿਪਤ ਨਾ ਮਾਇਆ। ਐ ਨਾਨਕ, ਉਸ ਦੇ ਉੱਤੇ ਕੋਈ ਵਿਕਾਰੀ ਮਾਇਆ ਜ਼ੋਰ ਨਹੀਂ ਪਾ ਸਕਦੀ, ਉਸ ਨੂੰ ਕੋਈ ਮਾਇਆ ਪੋਹ ਨਹੀਂ ਸਕਦੀ, ਮਾਇਆ ਉਸ ਤੇ ਜ਼ੋਰ ਨਹੀਂ ਪਾ ਸਕਦੀ। ਉਸ ਮਨੁੱਖ ਦਾ ਧਿਆਨ, ਹਿਰਦਾ ਕਦੇ ਵੀ ਮਾਇਆ ਵਾਲੇ ਪਾਸੇ ਗਲਤਾਨ ਨਹੀਂ ਹੋਣਾ। ਉਹ ਵਿਕਾਰੀ ਜੀਵਨ ਦੇ ਵਿੱਚ ਵੀ ਨਾਮ ਜਪਦਾ ਰਹਿੰਦਾ ਹੈ। ਭਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਸ ਨੂੰ ਮਾਲਕ ਨੇ ਰੱਖ ਲਿਆ, ਆਪ ਰਾਖਾ ਬਣ ਗਿਆ। ਜਿਸ ਦੇ ਉੱਤੇ ਕਿਰਪਾ ਕਰ ਦਿੱਤੀ, ਮਿਹਰਾਂ ਭਰਿਆ ਹੱਥ ਜਿਹਦੇ ਸਿਰ ਦੇ ਉੱਤੇ ਰੱਖ ਦਿੱਤਾ ਨਾ, ਭਾਹੇ ਬਲੰਦੜੀ ਬੁਝ ਗਈ, ਫਿਰ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਉਹ ਸੜਦਾ ਨਹੀਂ। ਫਿਰ ਉਸ ਨੂੰ ਗੁਰਮੁਖ ਪਿਆਰਿਓ ਸਤਿਗੁਰ ਐਸੀ ਬਖਸ਼ਿਸ਼ ਕਰਦੇ ਹਨ, ਵਿਕਾਰਾਂ ਤੋਂ ਦੂਰ ਹਟਾ ਕਰਕੇ ਨਾਮ ਦੇ ਨਾਲ ਜੋੜ ਦਿੰਦੇ ਹਨ। ਭਾਏ ਬਲੰਦੜੀ ਬੁਝ ਗਈ, ਬਲੰਦੜੀ ਆਖਦੇ ਹਨ ਤ੍ਰਿਸ਼ਨਾ ਦੀ ਅੱਗ ਨੂੰ। ਤ੍ਰਿਸ਼ਨਾ ਰੂਪੀ ਅੱਗ ਵੀ ਉਸ ਦੇ ਹਿਰਦੇ ਰੂਪੀ ਘਰ ਦੇ ਵਿੱਚੋਂ ਖਤਮ ਹੋ ਜਾਂਦੀ ਹੈ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਮੇਦਨੀ ਆਖਦੇ ਹਨ ਧਰਤੀ ਨੂੰ। ਜਿਸ ਨੇ ਇਹ ਧਰਤੀ ਬਣਾਈ, ਇਹ ਸ੍ਰਿਸ਼ਟੀ ਬਣਾਈ, ਉਸ ਪ੍ਰਭੂ ਪਿਤਾ ਪ੍ਰਮਾਤਮਾ ਦਾ ਨਾਮ ਜਪਣਾ ਕਰ, ਉਸ ਦੀ ਆਰਾਧਨਾ ਕਰ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ। ਜਿਨ ਉਪਾਈ, ਜਿਸ ਨੇ ਇਹ ਸ੍ਰਿਸ਼ਟੀ ਬਣਾਈ। ਮੇਦਨੀ ਦਾ ਅਰਥ ਸ੍ਰਿਸ਼ਟੀ ਵੀ ਆਉਂਦਾ ਹੈ ਤੇ ਧਰਤੀ ਵੀ ਆਉਂਦਾ ਹੈ। ਜਿਸ ਨੇ ਇਹ ਖਲਕਤ ਬਣਾਈ, ਧਰਤੀ ਸ੍ਰਿਸ਼ਟੀ ਬਣਾਈ, ਉਸ ਪ੍ਰਭੂ ਪਿਤਾ ਦਾ ਹਮੇਸ਼ਾ ਨਾਮ ਜਪਦਾ ਰਿਹਾ ਕਰ। ਉਸ ਦਾ ਨਾਮ ਜਪਣ ਦੇ ਨਾਲ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਣੀ ਹੈ। ਜਾ ਪ੍ਰਭ ਭਏ ਦਿਆਲ, ਨਾ ਵਿਆਪੈ ਮਾਇਆ। ਜਿਨ੍ਹਾਂ ਦੇ ਉੱਤੇ ਪ੍ਰਭੂ ਦਿਆਲ ਹੋ ਜਾਵੇ, ਕਿਰਪਾ ਹੋ ਜਾਵੇ, ਰਹਿਮਤ ਹੋ ਜਾਵੇ, ਗੁਰਮੁਖ ਪਿਆਰਿਓ, ਫਿਰ ਉਹ ਮਾਇਆ ਦੇ ਵਿੱਚ ਗਲਤਾਨ ਨਹੀਂ ਹੁੰਦਾ, ਉਹ ਮਾਇਆ ਦੇ ਪਿੱਛੇ ਭੱਜਦਾ ਨਹੀਂ। ਜਿਹਦੇ ਉੱਤੇ ਦਿਆਲਤਾ ਦਾ ਸੋਮਾ, ਉਹ ਮਾਲਕ ਆਪ ਦਇਆ ਕਰ ਦੇਵੇ। ਹੁਣ ਦਇਆ ਹਰ ਇੱਕ ਉੱਤੇ ਨਹੀਂ ਨਾ ਹੋਇਆ ਕਰਦੀ, ਦਇਆ ਕੇਵਲ ਉਹਨਾਂ ਉੱਤੇ ਹੋਇਆ ਕਰਦੀ ਹੈ। ਆਪ ਗਵਾਈਐ ਤਾਂ ਸ਼ੋ ਪਾਈਐ, ਔਰ ਕੈਸੀ ਚਤੁਰਾਈ। ਜਿਹੜਾ ਆਪਾ ਭਾਵ ਤਿਆਗ ਕਰਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਕਰਕੇ ਨੀਵੇਂ ਹੋ ਕਰਕੇ ਇੱਕੋ ਅਰਦਾਸ ਕਰਦਾ ਹੈ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ।
ਜਿਸ ਨੇ ਕੇਵਲ ਇੱਕੋ ਦਾ ਆਸਰਾ ਤੱਕ ਲਿਆ, ਫਿਰ ਸਤਿਗੁਰੂ ਜੀ ਉਸ ਤੇ ਬਖਸ਼ਿਸ਼ ਕਰ ਦਿੰਦੇ ਨੇ, ਕਿਰਪਾ ਕਰ ਦਿੰਦੇ ਹਨ, ਉਸ ਉਤੇ ਦਿਆਲ ਹੋ ਜਾਂਦੇ ਹਨ ਤੇ ਵਿਕਾਰੀ ਮਾਇਆ ਤੋਂ ਉਸ ਦਾ ਮੋਹ ਟੁੱਟ ਜਾਂਦਾ ਹੈ। ਕੋਟ ਅਗਾਂ ਗਏ ਨਾਸ ਹਰ ਇੱਕ ਧਿਆਇਆ। ਜਿਨ੍ਹਾਂ ਨੇ ਕੇਵਲ ਇੱਕੋ ਨੂੰ ਧਿਆਉਣਾ ਕੀਤਾ, ਕੇਵਲ ਇੱਕੋ ਦੇ ਵਿੱਚ ਸੁਰਤ ਜੋੜੀ, ਕੋਟ ਅਗਾਂ ਗਏ ਨਾਸ, ਉਸਦੇ ਕਰੋੜਾਂ ਹੀ ਪਾਪਾਂ ਦਾ ਨਾਸ਼ ਕਰ ਦਿੱਤਾ, ਕਰੋੜਾਂ ਅਪਰਾਧ ਬਖਸ਼ੇ ਗਏ, ਜਿਸ ਨੇ ਕੇਵਲ ਇੱਕੋ ਦਾ ਨਾਮ ਧਿਆਇਆ। ਹੁਣ ਗੁਰਮੁਖ ਪਿਆਰਿਓ, ਕਈ ਵਾਰੀ ਆਪਣੇ ਮਨ ਦੇ ਵਿੱਚ ਵਿਚਾਰ ਆ ਜਾਂਦੀ ਵੀ ਆਪਾਂ ਕਿਹੜਾ ਕੋਈ ਪਾਪ ਕੀਤਾ ਹੈ, ਆਪਾਂ ਕਿਹੜਾ ਜ਼ਿੰਦਗੀ ਦੇ ਵਿੱਚ ਕਿਸੇ ਦਾ ਮਾੜਾ ਕੀਤਾ ਹੈ। ਬਖਸ਼ਿਸ਼ ਕਰਦੇ ਹਨ, ਜਾਨ ਬੁੱਝ ਕੇ ਬਾਵਰੇ ਤਹਿ ਤੁਮ ਕਾਜ ਵਿਗਾਰਿਓ। ਜਿਹੜਾ ਜਾਣ ਬੁੱਝ ਕੇ ਆਪਾਂ ਨੂੰ ਪਤਾ ਹੈ ਕਿ ਇਹ ਕਾਰਜ ਮਾੜਾ ਹੈ, ਉਹ ਆਪਾਂ ਫਿਰ ਵੀ ਕਰਦੇ ਹਾਂ, ਪਰ ਉਸ ਨੂੰ ਆਪਾਂ ਸੋਚਦੇ ਹਾਂ ਕਿ ਇਹ ਕਾਰਜ ਸਹੀ ਹੈ, ਇਹ ਮਾੜਾ ਨਹੀਂ, ਸਾਡੇ ਵਾਸਤੇ ਉਹ ਚੰਗਾ ਹੈ, ਪਰ ਦਰਗਾਹ ਵਾਸਤੇ ਉਹ ਕਾਰਜ ਮਾੜਾ ਹੈ। ਕੋਈ ਵੀ ਐਸਾ ਕਾਰਜ ਜਿਹੜਾ ਆਪਾਂ ਕਿਸੇ ਦੀ ਭਲਾਈ ਵਾਸਤੇ ਕਰਦੇ ਹਾਂ ਚੰਗਾ ਹੈ, ਪਰ ਜਿਸ ਵਿੱਚ ਕੇਵਲ ਆਪਾਂ ਆਪਣਾ ਸਵਾਰਥ ਸੋਚ ਲਿਆ, ਦੂਸਰੇ ਦਾ ਆਪਾਂ ਮਾੜਾ ਸੋਚ ਲਿਆ, ਫਿਰ ਉਹ ਦਰਗਾਹ ਦੇ ਵਿੱਚ ਲਿਖਿਆ ਜਾਂਦਾ ਹੈ, ਉਹ ਭੁਗਤਣਾ ਪੈਂਦਾ ਹੈ। ਕਰੋੜਾਂ ਹੀ ਅਪਰਾਧ ਐਸੇ ਹਨ, ਕਈ ਵਾਰ ਚਲਦੇ ਫਿਰਦੇ ਕੋਈ ਕੀੜਾ ਥੱਲੇ ਆ ਗਿਆ, ਉਹ ਵੀ ਅਪਰਾਧ ਹੈ। ਅਨੇਕਾਂ ਹੀ ਐਸੇ ਅਪਰਾਧ ਹਨ ਜਿਹੜੇ ਆਪਾਂ ਸੋਚੇ ਸਮਝੇ ਕਰ ਦਿੰਦੇ ਹਾਂ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਤੇ ਆਪਣੇ ਤੋਂ ਅਪਰਾਧ ਹੋ ਜਾਂਦਾ ਹੈ। ਕੋਟ ਅਗਾਂ ਗਈ ਨਾਸ, ਜਦੋਂ ਆਪਾਂ ਇੱਕ ਨੂੰ ਧਿਆ ਲਿਆ ਫਿਰ ਕਰੋੜਾਂ ਅਪਰਾਧ ਉਹ ਖਤਮ ਹੋ ਜਾਂਦੇ ਹਨ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਜਿਹੜੇ ਨਾਮ ਜਪਣ ਵਾਲੇ ਹਨ, ਸਿਮਰਨ ਕਰਨ ਵਾਲੇ ਹਨ, ਉਹਨਾਂ ਦਾਸਾਂ ਦੀ ਕਿਤੇ ਚਰਨਾਂ ਦੀ ਧੂੜੀ ਮਿਲ ਜਾਵੇ, ਉਹਨਾਂ ਦਾ ਸੰਗ ਮਿਲ ਜਾਵੇ, ਉਹਨਾਂ ਦੀ ਸਤ ਸੰਗਤ ਮਿਲ ਜਾਵੇ। ਜੇਕਰ ਉਹਨਾਂ ਦੀ ਸੰਗਤ ਮਿਲ ਜਾਵੇ, ਨਿਰਮਲ ਭਏ ਸਰੀਰ, ਫਿਰ ਮਨੁੱਖ ਦਾ ਸਰੀਰ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਉਹਨਾਂ ਦੇ ਚਰਨਾਂ ਦੀ ਧੂੜੀ ਦੇ ਵਿੱਚ ਨਹਾਇਆ, ਭਾਵ ਕਿ ਉਹਨਾਂ ਦਾ ਸੰਗ ਕਰਿਆ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਉਸ ਦਾ ਮਨ ਤੇ ਤਨ ਅੰਦਰੋਂ ਸੰਤੋਖੀ ਹੋ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ, ਤ੍ਰਿਸ਼ਨਾ ਵਾਲੀ ਅੱਗ ਖਤਮ ਹੋ ਜਾਂਦੀ ਹੈ, ਵਿਕਾਰਾਂ ਵਾਲੀ ਅੱਗ ਖਤਮ ਹੋ ਜਾਂਦੀ ਹੈ, ਉਹ ਤੜਪ ਖਤਮ ਹੋ ਜਾਂਦੀ ਹੈ। ਜਿਸ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਮਨ ਤਨ, ਮਨ ਅੰਦਰੂਨੀ ਹਿਰਦਾ ਹੈ ਤੇ ਤਨ ਬਾਹਰੋਂ ਵੀ ਖਤਮ ਹੋ ਜਾਂਦਾ ਹੈ।
ਬਾਹਰ ਦੀ ਤ੍ਰਿਸ਼ਨਾ ਵੀ ਖਤਮ ਹੋ ਗਈ ਕਿ ਮੈਨੂੰ ਸੋਹਣੇ ਬਸਤਰ ਚਾਹੀਦੇ ਹਨ, ਮੈਨੂੰ ਸੋਹਣੀ ਗੱਡੀ ਚਾਹੀਦੀ ਹੈ, ਮੈਨੂੰ ਸੋਹਣਾ ਘਰ ਚਾਹੀਦਾ ਹੈ। ਮਨ ਦੀ ਤ੍ਰਿਪਤੀ ਵੀ ਖਤਮ ਹੋ ਗਈ ਤੇ ਤਨ ਦੀ ਤ੍ਰਿਪਤੀ ਵੀ ਖਤਮ ਹੋ ਗਈ, ਅੰਦਰੋਂ ਤ੍ਰਿਪਤ ਤ੍ਰਿਪਤ ਹੋ ਗਿਆ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ, ਜਿਹਨੂੰ ਪੂਰਾ ਗੁਰੂ ਮਿਲ ਗਿਆ। ਫਿਰ ਗੁਰਮੁਖ ਪਿਆਰਿਓ, ਜਿਹਨੂੰ ਪੂਰਾ ਗੁਰੂ ਮਿਲ ਗਿਆ, ਫਿਰ ਅੰਦਰੋਂ ਤ੍ਰਿਪਤ ਹੋ ਜਾਂਦਾ ਹੈ, ਸੰਤੋਖੀ ਹੋ ਜਾਂਦਾ ਹੈ। ਤੇ ਐਸੇ ਮਨੁੱਖ ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਐਸੇ ਮਨੁੱਖ ਆਪ ਤੇ ਤਰਦੇ ਹੀ ਹਨ, ਕੁਟੰਬ ਆਪਣੇ ਪਰਿਵਾਰ ਨੂੰ ਵੀ ਲੈ ਤਰਦੇ ਹਨ। ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ ਜਿਹੜਾ ਵੀ ਉਸ ਦੀ ਸੰਗਤ ਦੇ ਵਿੱਚ ਆਉਂਦਾ ਹੈ, ਉਹ ਆਪ ਤੇ ਤਰਦਾ ਹੀ ਹੈ, ਹੋਰਨਾਂ ਨੂੰ ਵੀ ਨਾਲ ਤਾਰ ਲੈਂਦਾ ਹੈ। ਸੋਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕੋਈ ਵੀ ਨਾਮ ਜਪਣ ਵਾਲਾ ਜਦੋਂ ਆਪਾਂ ਉਸ ਦੇ ਕੋਲ ਬੈਠਣਾ ਸ਼ੁਰੂ ਕਰ ਦਈਏ ਨਾ, ਉਸ ਦਾ ਰੰਗ ਆਪਣੇ ਤੇ ਲੱਗਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਸ ਦਾ ਕਰੈਕਟਰ ਜਿਸ ਤਰ੍ਹਾਂ ਦਾ ਹੁੰਦਾ ਹੈ, ਉਹਨੇ ਉੱਦਾਂ ਦੀ ਹੀ ਗੱਲ ਕਰਨੀ ਹੈ। ਉਦਾਹਰਨ ਦੇ ਤੌਰ ਤੇ ਗੁਰਮੁਖ ਪਿਆਰਿਓ, ਕਈ ਮਨੁੱਖ ਆਪਣੇ ਨਾਲ ਐਸੇ ਖੜਦੇ ਹਨ, ਜਦੋਂ ਉਹਨਾਂ ਦੇ ਨਾਲ ਖੜੀਏ ਉਹ ਦੂਸਰੇ ਦੀ ਨਿੰਦਾ ਕਰਨੀ ਸ਼ੁਰੂ ਕਰ ਦਿੰਦੇ ਹਨ, ਵਿਕਾਰੀ ਗੱਲਾਂ ਸ਼ੁਰੂ ਕਰ ਦਿੰਦੇ ਹਨ, ਆਪਣੇ ਜੀਵਨ ਦੀਆਂ ਗੱਲਾਂ ਸ਼ੁਰੂ ਕਰ ਦਿੰਦੇ ਹਨ। ਤੇ ਜਿਹੜਾ ਸੰਤੋਖੀ ਹੈ, ਸਤੋਗੁਣੀ ਹੈ, ਉਸ ਦੇ ਨਾਲ ਜਿਹੜਾ ਖੜਦਾ ਹੈ ਉਹ ਨਾਮ ਦੀ ਗੱਲ ਕਰਦਾ ਹੈ। ਪਾਤਸ਼ਾਹ ਨੇ ਇਸ ਤਰ੍ਹਾਂ ਕਿਹਾ, ਗੁਰਬਾਣੀ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ, ਗੁਰਬਾਣੀ ਦੀਆਂ ਉਦਾਹਰਨਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਐਸੇ ਵੀ ਮਨੁੱਖ ਹਨ ਜਿਨ੍ਹਾਂ ਦੇ ਨਾਲ ਬੈਠ ਕਰਕੇ ਕੇਵਲ ਆਪਾਂ ਨੂੰ ਨਾਮ ਚੇਤੇ ਆਉਂਦਾ ਹੈ। ਤੇ ਐਸੇ ਵਿਕਾਰੀ ਮਨੁੱਖ ਵੀ ਹਨ ਜਿਨ੍ਹਾਂ ਦੇ ਕੋਲ ਖੜ ਕੇ ਕੇਵਲ ਕਾਮ ਚੇਤੇ ਆਉਂਦਾ ਹੈ। ਸਤੋਗੁਣੀ ਦੇ ਕੋਲ ਖੜ ਕੇ ਨਾਮ ਚੇਤੇ ਆਉਂਦਾ ਹੈ ਤੇ ਵਿਕਾਰੀ ਗੁਣੀ ਦੇ ਮਨੁੱਖ ਦੇ ਕੋਲ ਖੜ ਕੇ ਕਾਮ ਚੇਤੇ ਆਉਂਦਾ ਹੈ। ਉਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਨਾਮ ਜਪਣ ਵਾਲੇ ਆਪ ਤੇ ਤਰਦੇ ਹੀ ਹਨ ਤੇ ਆਪਣੇ ਪਰਿਵਾਰ ਨੂੰ, ਕੁਟੰਬ ਨੂੰ ਵੀ ਤਾਰ ਲੈਂਦੇ ਹਨ, ਆਪਣੇ ਰਿਸ਼ਤੇਦਾਰ, ਮਿੱਤਰ, ਸਾਕ ਸੰਬੰਧੀ ਸਾਰਿਆਂ ਨੂੰ ਤਾਰ ਲੈਂਦੇ ਹਨ। ਪਰ ਜਿਹੜਾ ਵਿਕਾਰੀ ਮਨੁੱਖ ਹੈ ਉਹ ਆਪ ਵੀ ਸਜ਼ਾਵਾਂ ਭੁਗਤਦਾ ਹੈ ਤੇ ਜਿਹੜਾ ਉਸ ਦਾ ਸੰਗ ਕਰਦਾ ਹੈ ਉਹ ਵੀ ਸਜ਼ਾਵਾਂ ਭੁਗਤਦਾ ਹੈ। ਕਿਉਂਕਿ ਚੋਰ ਕੀ ਹਾਮਾ ਭਰੈ ਨਾ ਕੋਈ, ਚੋਰ ਕੀਆ ਚੰਗਾ ਕਿਉਂ ਹੋਏ। ਜਿਸ ਨੇ ਚੋਰ ਦੀ ਹਾਮੀ ਭਰ ਦਿੱਤੀ ਉਹ ਵੀ ਚੋਰ ਹੀ ਹੈ। ਜਿਹੜਾ ਚੋਰ ਦਾ ਸਾਥ ਦਿੰਦਾ ਹੈ ਉਹ ਵੀ ਚੋਰ ਹੀ ਹੈ। ਚੋਰ ਕੀ ਹਾਮਾ ਭਰੈ ਨਾ ਕੋਈ, ਚੋਰ ਦਾ ਕੋਈ ਹਾਮੀ ਨਹੀਂ ਬਣਦਾ। ਚੋਰ ਕੀਆ ਚੰਗਾ ਕਿਉਂ ਹੋਏ, ਕਿਉਂਕਿ ਚੋਰ ਨੇ ਕੋਈ ਚੰਗਾ ਕੰਮ ਕੀਤਾ ਨਹੀਂ, ਤੇ ਜਿਹਨੇ ਉਸ ਦੀ ਹਾਮੀ ਭਰੀ, ਜਿਹਨੇ ਉਹਦਾ ਸਾਥ ਦਿੱਤਾ, ਫਿਰ ਉਹ ਵੀ ਉਸ ਦੇ ਪਾਪਾਂ ਦੇ ਨਾਲ ਭਾਗੀਵਾਲ ਬਣ ਗਏ ਆ।
ਇਸ ਕਰਕੇ ਨਾਮ ਜਪਣ ਵਾਲੇ ਜਿਹੜੇ ਹਨ, ਉਹਨਾਂ ਦਾ ਸੰਗ ਕਰਨ ਦੇ ਨਾਲ ਨਾਮ ਦੇ ਨਾਲ ਜੁੜ ਜਾਈਦਾ ਹੈ। ਵਿਕਾਰੀ ਮਨੁੱਖ ਦੇ ਨਾਲ ਜੁੜ ਕਰਕੇ ਵਿਕਾਰਾਂ ਦੇ ਨਾਲ ਜੁੜ ਜਾਈਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।